ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਪੋਹ, ਆਖਰੀ ਵਾਰ ਸਰੀਰ ਕਰਕੇ ਧੰਨ ਮਾਂ ਗੁਜਰ ਕੌਰ ਜੀ ਨੇ ਆਪਣੇ ਜਿਗਰ ਦੇ ਟੁਕੜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਠੰਡੇ ਬੁਰਜ ਤੋਂ ਤੋਰਿਆ। ਇਸ ਜਗ੍ਹਾ ਦੇ ਉੱਤੇ ਆ ਨੀਂਹ, ਇਹ ਬੁਨਿਆਦ, ਜਿੱਥੇ ਖੜਿਆਂ ਕਰਕੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਦਫਨ ਕੀਤਾ ਗਿਆ। ਸਾਹ ਰੁਕਿਆ, ਦਮ ਘੁੱਟਿਆ। जब दीवारे दबाव से हबसे दम हुआ, दौराने खून रुकने लगा और सांस कम हुआ। बोले तब दोनों बाज़ाहिर सितम हुआ, बातिन पंथ पे खुदा का करम हुआ। ਰਹਿਮਤਾਂ ਦਾ ਮੀਂਹ ਪੰਥ ਦੇ ਉੱਤੇ ਵਰਸ ਰਿਹਾ, ਆਪਣੀ ਜ਼ਿੰਦਗੀ ਨੂੰ ਦੁੱਖਾਂ ਵਿੱਚ ਪੀੜ ਰਹੇ ਨੇ ਗੁਰੂ ਦੇ ਲਾਲ। ਕੰਧ ਉਸਰੀ, ਸਾਹ ਰੁਕਿਆ, ਬੇਹੋਸ਼ੀ ਦੀ ਹਾਲਤ ਵਿੱਚ ਫਿਰ ਸਾਹਿਬਜ਼ਾਦਿਆਂ ਨੂੰ ਕੱਢਿਆ ਗਿਆ। ਫਿਰ ਛੁਰੇ ਤਿੱਖੇ ਲੈ ਸ਼ਾਸ਼ਲ ਬੇਗ, ਬਾਸ਼ਲ ਬੇਗ ਜਲਾਦ ਨੇ ਗਲਿਆਂ ਤੇ ਛੁਰੇ ਚਲਾ ਜ਼ਿਬਾ ਕੀਤਾ। ਤੜਪ ਤੜਪ ਲਗਭਗ 12.5 ਮਿੰਟ ਗੁਜ਼ਰ ਕੇ ਫਿਰ ਸਰੀਰ ਠੰਡੇ ਹੁੰਦੇ ਆ, ਸਾਹ ਨਿਕਲਦੇ ਨੇ, ਪ੍ਰਾਣ ਪਖੇਰੂ ਉਡਾਰੀ ਮਾਰਦੇ ਨੇ। ਦਾਦੇ ਦੀ ਗੋਦ ਵਿੱਚ ਜੋਤੀ ਜੋਤ ਰਲੀ, ਸੰਪੂਰਨ ਥੀਆ ਦੇ ਮੁਕਾਮ ਉੱਤੇ ਸਾਹਿਬਜ਼ਾਦੇ ਪਹੁੰਚਦੇ ਨੇ। ਇਹ ਦੀਵਾਰ ਸਦਾ ਸਾਡੀ ਰੂਹ ਨੂੰ ਝੰਜੋੜਦੀ ਰਹੇਗੀ, ਸਿੱਖੀ ਦੀ ਦਾਸਤਾਂ ਸਾਡੇ ਖੂਨ ਵਿੱਚ ਸਿੰਜਦੀ ਰਹੇਗੀ। ਇਹ ਨੀਂਹ ਪੰਥ ਦੀ ਸ਼ਾਨ ਦੀ ਪ੍ਰਤੀਕ ਹੈ, ਜਿਹੜੀ ਸਾਹਿਬਜ਼ਾਦਿਆਂ ਨੇ ਖੂਨ ਪਾ ਕੇ ਪੱਕੀ ਕੀਤੀ ਹੈ। ਇਸ ਨੀਂਹ ਨੇ ਸਦਾ ਸਾਨੂੰ ਸੁਚੇਤ ਕਰਦੇ ਰਹਿਣਾ ਧਰਮ ਵਾਸਤੇ, ਸਿਰੜ ਵਾਸਤੇ। ਇਸ ਧਰਤੀ ਨੂੰ, ਇਸ ਦੀਵਾਰ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।